ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਬਾਈਪਾਸ ਤੋਂ, ਗੁਰਦਾਸਪੁਰ ਤੋਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਆ ਹੜ੍ਹਾਂ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਤੇ ਹੜ੍ਹ ਇੰਨੇ ਜ਼ਿਆਦਾ ਆਏ ਕਿ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਲੋਕੀ ਜਿਹੜੇ ਆ ਇਹਦੇ ਪ੍ਰਭਾਵ ਥੱਲੇ ਰਹੇ ਤੇ ਬਹੁਤ ਜ਼ਿਆਦਾ ਵੱਡੇ ਵੱਡੇ ਨੁਕਸਾਨ ਹੋਏ। ਬਹੁਤ ਸਾਰੇ ਕੋਠੇ ਡਿੱਗ ਪਏ, ਬਹੁਤ ਸਾਰੇ ਘਰਾਂ ਦੇ ਲੈਂਟਰ ਵੀ ਜਿਹੜੇ ਨੇ ਡਿੱਗ ਪਏ, ਚੰਗੀਆਂ ਭਲੀਆਂ ਦੋ ਦੋ ਕਰੋੜ ਦੀਆਂ ਜਿਹੜੀਆਂ ਕੋਠੀਆਂ ਸੀ ਉਹ ਵੀ ਢਹਿ ਕੇ ਢੇਰੀ ਹੋ ਗਈਆਂ ਤੇ ਬਹੁਤ ਸਾਰੇ ਥਾਵਾਂ ਤੋਂ ਰਾਵੀ ਦਾ ਜਿਹੜਾ ਆ ਉਹ ਬੰਨ ਟੁੱਟ ਗਿਆ। ਰਾਵੀ ਦਾ ਬੰਨ ਆ ਜਿਹੜਾ ਉਹ ਤਕਰੀਬਨ ਤਕਰੀਬਨ ਪੰਜ ਤੋਂ ਦਸ ਥਾਵਾਂ ਤੋਂ ਟੁੱਟਾ, ਦੀਨਾਨਗਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਦੋ ਹਲਕੇ ਜਿਹੜੇ ਨੇ ਉਹ ਤੇ ਤਕਰੀਬਨ ਤਕਰੀਬਨ ਜਿਹੜੇ ਨੇ ਇਹਦੇ ਚ ਪ੍ਰਭਾਵਿਤ ਹੋਏ ਨੇ, ਗੁਰਦਾਸਪੁਰ ਦੇ ਦੀਨਾਨਗਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੱਕ ਤੇ ਉਧਰੋਂ ਅੰਮ੍ਰਿਤਸਰ, ਅਜਨਾਲਾ ਵਗੈਰਾ ਜਾਂ ਰਮਦਾਸ ਨੂੰ ਆਪਾਂ ਕਹਿ ਲਈਏ ਤੇ ਉਹ ਵੀ ਇਹਦੇ ਨਾਲ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਬਹੁਤ ਜ਼ਿਆਦਾ ਹੜ੍ਹ ਨੇ ਜਿਹੜਾ ਆ ਮਾਰ ਮਾਰੀ। ਹੜ੍ਹ ਨੇ ਇੰਨੀ ਜ਼ਿਆਦਾ ਮਾਰ ਮਾਰੀ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਦਿੱਕਤਾਂ ਦਾ ਸਾਹਮਣਾ ਜਿਹੜਾ ਆ ਲੋਕਾਂ ਨੂੰ ਕਰਨਾ ਪਿਆ। ਲੋਕਾਂ ਦੇ ਘਰ ਦੀ ਇੱਕ ਵੀ ਚੀਜ਼ ਆ ਜਿਹੜੀ ਨਹੀਂ ਬਚੀ। ਤੇ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਪੰਜਾਬ ਤੇ ਪੰਜਾਬੀ ਜਿਹੜੇ ਨੇ ਉਹ ਇਸ ਦੇ ਲਈ ਅੱਗੇ ਆਉਂਦੇ ਨੇ ਤੇ ਮੈਂ ਕਹਿੰਦਾ ਵਾਂ ਵੀ ਸਿਰਫ ਇੱਕ ਦਿਨ ਇੱਕ ਦਿਨ ਨੌਬਤ ਆਈ ਸੀ ਲੋਕਾਂ ਨੂੰ ਉੱਥੇ ਭੁੱਖੇ ਰਹਿਣ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਜੋ ਵੀ ਦਿੱਕਤਾਂ ਆਈਆਂ ਨੇ, ਇੱਕ ਦਿਨ ਦੀਆਂ ਦਿੱਕਤਾਂ ਆਈਆਂ। ਉਸ ਤੋਂ ਬਾਅਦ ਆ ਇੰਨੇ ਜ਼ਿਆਦਾ ਪੰਜਾਬੀ ਗਾਂਹ ਵੱਧ ਕੇ ਆਏ ਕਿ ਹਰ ਜਗ੍ਹਾ ਤੇ ਜਿਹੜਾ ਆ ਰਾਸ਼ਨ ਹੀ ਰਾਸ਼ਨ ਜਿਹੜਾ ਆ ਉਹ ਕਰ ਦਿੱਤਾ। ਲਗਾਤਾਰ ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਜਿਹੜੀਆਂ ਨੇ ਰਾਸ਼ਨ ਦੀਆਂ ਆਈਆਂ, ਹੋਰ ਵੀ ਕਈ ਤਰ੍ਹਾਂ ਦੀ ਸਮੱਗਰੀ। ਇਹਦੇ ਵਿੱਚ ਕੀ ਬਹੁਤ ਸਾਰੇ ਕਲਾਕਾਰ ਵੀ ਅੱਗੇ ਆਏ ਜਿਨ੍ਹਾਂ ਵੱਲੋਂ ਬਹੁਤ ਸਾਰਾ ਰਾਸ਼ਨ ਵੀ ਵੰਡਿਆ ਗਿਆ ਤੇ ਬਹੁਤ ਜ਼ਿਆਦਾ ਜਿਹੜੇ ਆ ਉਹ ਕੰਮ ਕੀਤੇ ਗਏ ਤੇ ਇੱਥੋਂ ਤੱਕ ਕਿ ਬਹੁਤ ਸਾਰੇ ਸਿੰਗਰ ਜਿਹੜੇ ਆ ਉਹ ਬੜੇ ਵੱਡੇ ਲੈਵਲ ਦੀ ਸੇਵਾ ਕਰਦੇ ਪਏ ਆ, ਜਿਨ੍ਹਾਂ ਦੇ ਵਿੱਚ ਮਨਕਿਰਤ ਔਲਖ ਹੋਣਾ ਨੇ ਜਿਹੜੇ ਨੇ ਉਹ ਸੌ ਟਰੈਕਟਰ ਦੇਣ ਦੀ ਜਿਹੜੀ ਗੱਲ ਕਹਿ ਦਿੱਤੀ ਤੇ ਦਸ ਟਰੈਕਟਰ ਉਹ ਗੁਰਦਾਸਪੁਰ ਦੇ ਵਿੱਚ ਦੇ ਕੇ ਜਾ ਚੁੱਕੇ ਨੇ, ਬਾਕੀ ਹੌਲੀ ਹੌਲੀ ਉਹਨਾਂ ਨੇ ਵੰਡਣੇ ਨੇ। ਤੇ ਦੂਸਰੇ ਪਾਸੇ ਤੁਹਾਨੂੰ ਦੱਸਦੀ ਹੈ ਕਿ ਗਲੋਬਲ ਸਿੱਖਸ ਜਿਹੜੀ ਹੈ ਕਮਿਊਨਿਟੀ ਜਾਂ ਸੰਸਥਾ ਗਲੋਬਲ ਸਿੱਖਸ, ਉਹ ਬਹੁਤ ਵੱਡੇ ਲੈਵਲ ਤੇ ਜਿਹੜਾ ਕੰਮ ਕਰਦੇ ਪਈ ਹੈ। ਉਹਨਾਂ ਨੇ ਕਿਹਾ ਆ ਵੀ ਗਰੀਬਾਂ ਦੇ ਘਰ ਵੀ ਬਣਾ ਕੇ ਦਿੱਤੇ ਜਾਣਗੇ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹਨਾਂ ਨੇ ਪੰਜਾਬ ਨੂੰ ਹੜ੍ਹ ਤੋਂ ਮੁਕਤ ਕਰਨ ਵਾਸਤੇ ਜਿਹੜੀਆਂ ਨੇ ਕੰਮ ਕੀਤੇ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਆ ਬਹੁਤ ਸਾਰੀ ਸੇਵਾ ਜਿਹੜੀ ਉਹ ਚੱਲਦੀ ਪਈ ਹੈ ਬੰਨ ਪੂਰਨ ਦੀ। ਜਿੰਨੇ ਵੀ ਬੰਨ ਜਿਹੜੇ ਨੇ ਟੁੱਟੇ ਨੇ ਜਾਂ ਜਿੰਨੇ ਵੀ ਬੰਨ ਟੁੱਟ ਕੇ ਜਿਹੜੇ ਨੇ ਉਹ ਪੈ ਗਏ ਨੇ ਜਾਂ ਰੁੜ ਗਏ ਨੇ, ਉਹ ਬੰਨਾਂ ਨੂੰ ਬੰਨਣ ਦੀ ਜਿਹੜੀ ਸੇਵਾ ਉਹ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ ਤੇ ਪੰਜਾਬੀਆਂ ਦਾ ਵੱਡੇ ਲੈਵਲ ਤੇ ਸਾਥ ਜਿਹੜਾ ਦਿੱਤਾ ਜਾ ਰਿਹਾ ਉਹ ਦਿੱਤਾ ਜਾ ਰਿਹਾ ਆ ਗਲੋਬਲ ਸਿੱਖਸ ਵੱਲੋਂ। ਤੇ ਗਲੋਬਲ ਸਿੱਖ ਦੇ ਜਿਹੜੇ ਨੇ ਇੱਥੇ ਤੁਹਾਨੂੰ ਮੈਂ ਦੱਸ ਦਵਾਂ ਕਿ ਰੋਡ ਜਿਹੜਾ ਕਿ ਇਸ ਟਾਈਮ ਆ ਬਾਈਪਾਸ ਤੇ ਖੜਿਆ ਵਾਂ ਤੇ ਤੁਸੀਂ ਬੈਕ ਸਾਈਡ ਤੇ ਦੇਖਦੇ ਪਏ ਹੋ ਕਿ ਬਹੁਤ ਸਾਰੇ ਜਿਹੜੇ ਆ ਉਹ ਝੰਡੇ ਲੱਗੇ ਹੋਏ ਨੇ ਗਲੋਬਲ ਸਿੱਖਸ ਦੇ ਤੇ ਇੱਥੇ ਜਿਹੜੇ ਨੇ ਉਹ ਗਲੋਬਲ ਸਿੱਖਸ ਦੀਆਂ ਜਿਹੜੀਆਂ ਟੀਮਾਂ ਦੇ ਜਿਹੜੇ ਬੰਦੇ ਨੇ ਜਿਹੜੇ ਉਹਨਾਂ ਨੇ ਇੱਥੇ ਹਾਇਰ ਕੀਤੇ ਹੋਏ ਨੇ। ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਮਿਹਨਤ ਕਰਦੇ ਪਏ ਨੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਜਿਹੜੇ ਨੇ ਕੱਟੇ ਭਰਦੇ ਪਏ ਨੇ। ਬਾਕੀ ਦੀ ਜਿਹੜੀ ਉਹ ਆਪਾਂ ਬੈਕ ਕੈਮਰੇ ਤੇ ਜਾ ਕੇ ਗੱਲ ਕਰਦੇ ਆ।
ਤੇ ਇਧਰ ਤੁਸੀਂ ਦੇਖਦੇ ਪਏ ਹੋ ਵੀ ਗਲੋਬਲ ਸਿੱਖਸ ਨੇ ਜਿਹੜਾ ਆ ਉਹ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਆ ਤੇ ਉਧਰ ਸਾਹਮਣੇ ਤੁਸੀਂ ਦੇਖਦੇ ਪਏ ਹੋ ਕਿ ਗਲੋਬਲ ਸਿੱਖਸ ਦੇ ਝੰਡੇ ਜਿਹੜੇ ਆ ਰੋਡ ਤੇ। ਇਹ ਜਿਹੜਾ ਆ ਇਹ ਬਾਈਪਾਸ ਹਾਈਵੇ ਆ, ਜਿਹੜਾ ਕਿ ਬਟਾਲੇ ਤੋਂ ਨ- ਜਦੋਂ ਆਪਾਂ ਗੁਰਦਾਸਪੁਰ ਚ ਐਂਟਰ ਕਰਦੇ ਆ ਤਾਂ ਉੱਥੋਂ ਨਿਕਲਦਾ ਆ ਪਠਾਨਕੋਟ ਨੂੰ ਸਿੱਧੇ ਦਾ ਸਿੱਧਾ, ਤੇ ਉਸੇ ਰੋਡ ਦੇ ਉੱਤੇ ਇਹ ਖਾਲੀ ਜਗ੍ਹਾ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਕਿ ਅਹ, ਹਜ਼ਾਰਾਂ ਹੀ ਕੱਟੇ ਜਿਹੜੇ ਆ ਉਹ ਖਾਲੀ ਬੈਗ ਜਿਹੜੇ ਨੇ ਉਹ ਮਿੱਟੀ ਦੇ ਭਰੇ ਜਾ ਰਹੇ ਨੇ ਤੇ ਮਿੱਟੀ ਦੇ ਬੈਗ ਭਰ ਕੇ ਜਿਹੜਾ ਆ ਬੰਨ ਦੇ ਉੱਤੇ ਲੈ ਕੇ ਜਾਏ ਜਾਣਗੇ ਤੇ ਬੰਨ ਦੇ ਉੱਤੇ ਜਿਹੜਾ ਆ ਅਹ ਬੰਨ ਨੂੰ ਪੂਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾਏਗੀ। ਤੇ ਤੁਸੀਂ ਦੇਖਦੇ ਪਏ ਹੋ ਕਿ ਲੇਬਰ ਜਿਹੜੀ ਹੈ ਉਹ ਲੱਗੀ ਹੋਈ ਹੈ, ਜਿਹੜੀ ਕਿ ਲਗਾਤਾਰ ਇਹਨਾਂ ਅਹ ਬੋਰਿਆਂ ਨੂੰ ਭਰ ਕੇ ਤੇ ਲੈ ਕੇ ਪਹੁੰਚੇਗੀ ਅਹ ਜਿਹੜਾ ਆ ਜਿੱਥੇ ਜਿੱਥੇ ਵੀ ਜਿਹੜੇ ਆ ਬੰਨ ਟੁੱਟੇ ਪਏ ਨੇ ਉੱਥੇ ਉੱਥੇ ਲੈ ਕੇ ਪਹੁੰਚੇਗੀ। ਬੰਨਾਂ ਦੇ ਉੱਤੇ ਜਿਹੜਾ ਆ ਇਹਨਾਂ ਅਹ ਬੋਰਿਆਂ ਦੇ ਨਾਲ ਹੀ ਪਹਿਲਾਂ ਜਿਹੜਾ ਆ ਬੰਨ ਬੰਨਿਆ ਜਾਏਗਾ। ਤੇ ਟਰਾਲੀ ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਥੋੜਾ ਅੱਗੇ ਚੱਲਦੇ ਹਾਂ ਤੇ ਗੱਲਬਾਤ ਵੀ ਜਿਹੜੀ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਜਿਹੜੇ ਨੌਜਵਾਨ ਜਾਂ ਜਿਹੜੇ ਵੀ ਅਹ, ਕੰਮ ਕਰਦੇ ਪਏ ਨੇ ਉਹਨਾਂ ਚੋਂ ਕਿਸੇ ਇੱਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਯਾਰ। ਤੇ ਦੋਸਤੋ, ਲਗਾਤਾਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਕਿ ਇੱਥੇ ਨੌਜਵਾਨ ਜਿਹੜੇ ਨੇ ਉਹ ਕੰਮ ਕਰ ਰਹੇ ਨੇ ਤੇ ਸਾਡੇ ਨਾਲ ਇੱਥੇ ਜਿਹੜੇ ਵੀਰ ਕੰਮ ਕਰਾ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਪਿੰਡ ਔਜਲੇ ਚੋਂ
ਵੀਰ ਜੀ, ਕੀ ਨਾਂ ਹੈ ਆਪਣਾ?
ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਤੇ ਵੀਰ ਜੀ, ਕਿੰਨੇ ਕੁ ਦਿਨ ਹੋ ਗਏ ਸੇਵਾ ਇੱਥੇ ਜਿਹੜੀ ਚੱਲਦੀ ਪਈ ਹੈ?
ਭਾਈ ਇੱਥੇ ਸਾਡੀ ਕੱਲ ਦੀ ਭਾਈ ਲੱਗੀ ਹੈ ਸੇਵਾ ਮਹਾਰਾਜ।
ਕੱਲ ਦੀ ਲੱਗੀ ਹੈ?
ਹਾਂਜੀ।
ਤੇ ਕਿੰਨਾ ਵੱਲੋਂ ਕਰਾਈ ਜਾ ਰਹੀ ਹੈ?
ਇਹ ਆਪਣੇ ਸਾਡੇ ਪਿੰਡ ਸਰਪੰਚ ਐਮਸੀ ਵੱਲੋਂ ਜੀ।
ਅੱਛਾ, ਪਿੰਡ ਤੇ ਅਹ, ਸਰਪੰਚ ਜਾਂ ਐਮਸੀ ਵੱਲੋਂ, ਤੇ ਗਲੋਬਲ ਸਿੱਖਸ ਵੱਲੋਂ ਵੀ ਕਰਾਈ ਜਾ ਰਹੀ ਹੈ ਉਹਨਾਂ ਦੇ ਝੰਡੇ ਵਗੈਰਾ ਲੱਗੇ?
ਸਰਪੰਚ, ਹਾਂਜੀ, ਐਮਸੀ ਵੱਲੋਂ। ਹਾਂਜੀ, ਬਾਕੀ ਜਿਹੜੇ ਆਪਣੇ ਪਿੰਡ ਦੇ ਸਰਪੰਚ ਬਾਹਰ ਆਹ ਸਾਹਮਣੇ ਘਰਾਂ ਵਾਲੇ, ਉਹਨਾਂ ਵੱਲੋਂ ਆ ਜੀ।
ਹਾਂਜੀ, ਉਹਨਾਂ ਵੱਲੋਂ ਕਰਵਾਈ ਜਾ ਰਹੀ ਹੈ।
ਹਾਂਜੀ।
ਤੇ ਕੱਲ ਦੀ ਕਰਾਈ, ਕਿੰਨੇ ਕੁ ਕੱਟੇ ਹੁਣ ਤੱਕ ਜਿਹੜੇ ਭਰੇ ਗਏ ਆ?
ਆਪਣੇ ਇੱਥੋਂ ਸਾਡੇ ਚਲ ਗਈਆਂ ਵਾ ਮਤਲਬ ਪੰਜ ਛੇ ਟਰਾਲੀਆਂ ਵਾ ਚਲ ਗਈਆਂ ਸਾਡੀਆਂ।
ਪੰਜ ਛੇ ਟਰਾਲੀਆਂ ਚੱਲ ਗਈਆਂ।
ਹਾਂਜੀ।
ਇਹ ਸਾਰੇ ਦੇ ਸਾਰੇ ਮਿੱਟੀ ਜਿਹੜੀ ਬੰਨ ਪੂਰਨ ਵਾਸਤੇ ਕੀਤੀ ਜਾ ਰਹੀ ਹੈ।
ਹਾਂਜੀ।
ਤੇ ਅਹ, ਪੰਜ ਤੋਂ ਛੇ ਟਰਾਲੀਆਂ ਜਿਹੜੀਆਂ ਉਹ ਪਿੰਡ ਦੀਆਂ ਲੱਗੀਆਂ ਪਈਆਂ?
ਹਾਂਜੀ, ਮੈਂ ਪਿੰਡ ਦੀ ਸੇਵਾਦਾਰ ਜਿਹੜੇ ਆਪਣੇ ਮੁੰਡੇ ਸਾਡੇ ਨਾਲ ਦੇ, ਉਹਨਾਂ ਦੀ ਆਪਣੀਆਂ ਟਰਾਲੀਆਂ ਸੇਵਾ ਵੱਲੋਂ।
ਹਾਂਜੀ, ਉਹ ਆਪਣੀਆਂ ਟਰਾਲੀਆਂ ਲੈ ਕੇ ਤੇ ਉੱਥੇ ਜਾ ਰਹੇ।
ਹਾਂਜੀ, ਬਾਕੀ ਚਲੋ ਮੰਤਰੀ ਦੇ ਮੁੰਡੇ ਵੱਲੋਂ ਆ ਜੀ, ਆਪਣੇ ਪਾੜਾ ਸਾਹਿਬ ਵੱਲੋਂ।
ਠੀਕ ਹੈ, ਠੀਕ ਹੈ। ਪਾੜਾ ਸਾਹਿਬ ਵੱਲੋਂ?
ਹਾਂਜੀ।
ਅੱਛਾ, ਇਹ ਪਾੜਾ ਸਾਹਿਬ ਵੱਲੋਂ ਜਿਹੜੀ ਇਹ ਸੇਵਾ ਕਰਾਈ ਜਾ ਰਹੀ ਹੈ।
ਹਾਂਜੀ।
ਤੇ ਲਗਾਤਾਰ ਅਹ, ਜਿਹੜੀ ਇਹ ਮਿੱਟੀ ਬਹੁਤ ਜ਼ਿਆਦਾ ਅਹ, ਪਈ ਹੋਈ, ਇਹ ਸਾਰੀਆਂ ਗੁੱਥੀਆਂ ਭਰਨੀਆਂ ਤੇ ਸਾਰੀਆਂ ਭਰ ਕੇ ਉੱਥੇ ਜਾਣਗੇ?
ਹਾਂਜੀ, ਇਹ ਸਾਰੀਆਂ ਭਰਨੀਆਂ ਜੀ। ਇਹ ਸਾਰੀਆਂ ਆਪਣੇ ਜਾਣੀਆਂ ਡੇਰੇ ਵੱਲ।
ਠੀਕ ਹੈ, ਠੀਕ ਹੈ, ਉੱਥੇ ਜਾਣਗੇ।
ਹਾਂਜੀ।
ਚਲੋ, ਬਹੁਤ ਵਧੀਆ ਭਾਈ, thank.